ਤੇ ਇੱਧਰਲੀ ਸਾਈਡ ਹੈਗੇ ਆਪਣੇ ਗੰਨੇ। ਗੰਨੇ ਵਿਚਾਰੇ ਹਜੇ ਤੱਕ ਪੱਟੇ ਨਹੀਂ ਗੇ। ਬੈਲਾ ਉਹਦੇ ਪਿੱਛੇ ਪਿੱਛੇ ਭੱਜੀ ਫਿਰਦੀ ਆ। ਊਂ ਇਹਦੇ ਨਾਲ ਇੰਨਾ ਲੜਦੀ ਆ ਨਾ, ਇਹਦੇ ਬਿਨਾਂ ਰਹਿ ਸਕਦੀ ਆ। ਬਸ ਇਹ ਆਪਣੀ ਸਿਕਿਉਰਿਟੀ ਗਾਰਡ ਕਰ ਰਹੇ। ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਸਵੇਰੇ ਸਵੇਰੇ ਆਏ ਆ ਪਿੱਛੇ ਸਬਜ਼ੀ ਤੋੜਨ ਤੇ ਆਪਾਂ ਨੂੰ ਗੈਸ ਵਾਟ, ਚੱਪਣ ਕੱਦੂ ਮਿਲੇ ਤਿੰਨ।
ਇਹ ਮੈਂ ਨਾ ਕੱਲ ਦਰਬਾਰ ਸਾਹਿਬ ਚਲੇ ਗਈ ਤੇ ਅੱਜ ਆਈ ਆ, ਤੇ ਇੱਕ ਦਿਨ ਪਹਿਲਾਂ ਤੇ ਮੇਥੋਂ ਬਗੈਰ ਦੇ ਸਬਜ਼ੀ ਥੋੜੀ। ਚੱਪਣ ਕੱਦੂ ਦੇਖ ਲਓ ਕਿੱਡੇ ਕਿੱਡੇ ਹੋ ਗਏ। ਇਹ ਹੁਣ ਸਾਡੀ ਆਥਣ ਦੀ ਸਬਜ਼ੀ ਬਣ ਜਾਣੀ। ਇਹ ਪਤਾ ਕੀ
ਕਿੰਨੇ ਲੱਗੇ ਹੋਏ ਤਾਂ?
ਇਹ 4-5 ਕੀ ਬੂਟੇ ਆ, 4-5 ਬੂਟੇ ਤੋਂ ਅਸੀਂ 3-4 ਵਾਰੀ ਸਬਜ਼ੀ ਬਣਾ ਲਈ ਤੇ ਆਹ ਸਾਡੀ ਹੁਣ ਕਿਲੋ ਤੋਂ ਉੱਤੇ ਹੋ ਜਾਣੀ ਆ। ਇਹ ਸਾਡੀ ਵਧੀਆ ਸ਼ਾਮ ਤੱਕ, ਸ਼ਾਮ ਦੀ ਸਬਜ਼ੀ ਸਾਡੀ ਬਣ ਜਾਣੀ।
ਵਾਹਵਾ ਵੱਡੇ ਲੱਗ ਗਏ ਨਾ।
ਹੋਰ ਕੀ, ਤੋੜੇ ਹੀ ਨਹੀਂ ਇਹ ਨਾ ਹੁਣ ਫੇ ਪੱਕ ਜਾਣ। ਇੱਕ ਆ ਦੋ ਕਿਹਦੇ ਥੱਲੇ ਆ ਗਏ, ਤਾਂ ਕਰਕੇ ਹੁਣ ਹੋਏ ਨਹੀਂ।
ਹਾਂ, ਧੁੱਪ ਨਹੀਂ ਲੱਗੀ ਉਹਨਾਂ ਨੂੰ ਚੰਗੀ ਤਰ੍ਹਾਂ।
ਮੌਸ ਐਡੇ ਐਡੇ ਕੀ ਚਾਹੀਦੇ, ਕੱਚੇ ਕੱਚੇ ਐਡੇ ਕੇ ਆ ਵਧੀਆ ਹੁੰਦੇ।
ਹਾਂ, ਆਹ ਵਧੀਆ ਹੁੰਦੇ ਨਿੱਕੇ ਨਿੱਕੇ।
ਹਾਂ,
ਹਾਂ, ਰਾਤ ਮੀਂਹ ਬਹੁਤ ਜ਼ਿਆਦਾ ਪਿਆ ਸੀਗਾ, ਸਬਜ਼ੀ ਵਗੈਰਾ ਸਾਰੀ ਗਿੱਲੀ ਪਈ ਆ। ਧਿਆਨ ਨਾਲ ਤੁਰਨਾ ਪੈਂਦਾ, ਸਲਿੱਪ ਵੀ ਨਾ ਹੋ ਜਾਵੇ। ਇੱਧਰ ਆਪਣੀ ਹੈ ਨਾ ਤੇ ਪਹਿਲਾਂ ਹੈ ਨਾ, ਇੱਧਰ ਆ, ਆ ਜਾ।
ਟੋਕਰੀ ਨਹੀਂ ਲਿਆਂਦੀ। ਆਹ ਤਾਂ ਅੱਧਾ ਕਿਲੋ ਦਾ ਹੋਣਾ।
ਬੈਲਾ ਪੱਠੇ ਖਾ ਰਹੀ ਆਪਣੀ।
ਦੇਖਿਆ ਤੋਰੀਆਂ ਦੀ ਬੇਲਾਂ ਇੱਧਰ ਹੋ ਗਈਆਂ, ਨਿਕਲ ਗਈਆਂ।
ਦੇਖੋ
ਮਾੜੇ ਜਿਹਾ।
ਕਿੱਥੇ ਲੱਗੀ ਹੋਈ,
ਹਾਂ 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 ਹਾਂ, ਆਹ ਦੇਖ, ਇਹ ਕੰਧ ਤੇ ਚੜ ਜਾਣੀਆਂ ਆਹ ਤੋਰੀਆਂ।
ਕਿੱਥੇ ਲੱਗੀ ਆ? ਲੱਗੀ। ਇਹ ਹੈਗੀਆਂ ਤੋਰੀਆਂ ਦੀ ਵੇਲਾਂ।
ਇੱਧਰ ਆਹ ਵੀ ਤੋਰੀਆਂ ਲਾਤੀਆਂ ਇੱਧਰ ਵੀ ਤੋਰੀਆਂ।
ਇਹ ਤਾਂ ਲਾਈਆਂ ਵਾ ਕਿਉਂਕਿ ਆਹ ਕੰਧ ਤੇ ਐ ਚੜ ਜਾਣਗੀਆਂ, ਤੋੜਨੀਆਂ ਸੌਖੀਆਂ ਹੋ ਜਾਣਗੀਆਂ।
ਇੱਧਰੋਂ ਨਾ ਪੱਤੇ ਨਿਕਲ ਜਾਂਦੇ ਆ।
ਇੱਕ ਆਹ ਲੱਗੀ ਆ।
ਇੱਥੇ ਵੀ ਨਿਕਲੀਆਂ, ਇੱਥੋਂ ਵੀ, ਇੱਥੇ ਦੂਜੀਆਂ ਤੋਰੀਆਂ ਲਾ ਦਾਂਗੇ।
ਇਹ ਬਸ ਸਾਡੇ ਨਾਲ ਪਿੱਛੇ ਪਿੱਛੇ ਜਿੱਥੇ ਅਸੀਂ ਉੱਥੇ ਇਹ।
ਆਹ ਸਾਰੇ ਤੋਰੀਆਂ ਲੱਗ ਗਈਆਂ।
ਇੱਥੇ ਨਹੀਂ, ਇੱਥੇ ਬੀ ਦੁਬਾਰਾ ਤੋਂ ਲਾਵਾਂਗੇ।
ਆਹ ਇੱਧਰ ਵੀ ਸਾਰੇ ਤੋਰੀਆਂ ਲੱਗ ਗਈਆਂ।
ਹੋ ਗਈ।
ਬਸ ਉੱਥੇ ਨਹੀਂ ਹੋਈਆਂ, ਉੱਥੋਂ ਪੱਟ ਕੇ ਉੱਧਰ ਤੋਰੀਆਂ ਦਾ ਬੀਜ ਬਹੁਤ ਆ।
ਇੱਥੇ ਤਾਂ ਸਾਰੇ ਕਿਤੇ ਬੀ ਹੋ ਗਏ। ਇੱਕ ਆਹ ਲੱਗੀ ਆ।
ਉੱਧਰ ਤੋਰੀਆਂ ਬਹੁਤ ਲੱਗੀਆਂ ਹੋਈਆਂ। ਤੋਰੀ ਇੱਧਰ ਇੱਧਰ।
ਤੋਰੀਆਂ।
ਆਹ ਅਮਰੂਦ ਵੀ ਲੱਗ ਗਏ, ਅਮਰੂਦ ਨੂੰ ਫਲ ਦੇ ਕਿੰਨਾ ਲੱਗਾ।
ਅਮਰੂਦਾਂ ਨੂੰ ਫਲ ਲੱਗ ਚੁੱਕਾ ਹੈ। ਤੁਹਾਨੂੰ ਫਲ ਆਹ ਮੈਂ ਦਿਖਾਉਂਦੀ ਆ। ਫਲ ਮੀਨਸ ਫੁੱਲ। ਜੇ ਫੁੱਲ ਲੱਗੇ ਹੋਣ ਤੇ ਉਹ ਤੋਂ ਬਾਅਦ ਫਲ ਬਣਦਾ ਵਾ। ਰਾਤ ਹਨੇਰੀ ਹਵਾ ਮੀਂਹ ਤੂਫਾਨ ਆਇਆ ਸੀ, ਇਸ ਕਰਕੇ ਥੋੜੇ ਜਿਹੇ ਫੁੱਲ ਤਾਂ ਡਿੱਗ ਪਏ ਆ। ਨੀਚੇ ਸਾਰੇ ਫੁੱਲ ਡਿੱਗੇ ਹੋਏ ਆ ਪੱਤੇ। ਚਲੋ ਜਿੰਨਾ ਬਚ ਗਏ ਫੁੱਲ, ਇਹਦਾ ਹੁਣ ਫਲ ਬਣ ਜੂਗਾ।
ਤੇ ਉੱਧਰਲੀ ਸਾਈਡ ਹੈਗੇ ਆਪਣੇ ਗੰਨੇ। ਗੰਨੇ ਵਿਚਾਰੇ ਹਜੇ ਤੱਕ ਪੱਟੇ ਨਹੀਂ ਗਏ। This is our dog, Hannah and Bella. Bella ਉਹਦੇ ਪਿੱਛੇ ਪਿੱਛੇ ਭੱਜੀ ਫਿਰਦੀ ਆ। ਊਂ ਇਹਦੇ ਨਾਲ ਇੰਨਾ ਲੜਦੀ ਆ ਨਾ, ਬਸ ਨਾ ਇਹਦੇ ਬਿਨਾਂ ਰਹਿ ਸਕਦੀ ਆ ਬਸ, ਤੇ ਲੜਦਾ ਵੀ ਇਹਦੇ ਨਾਲ ਹੀ ਆ। ਅਮਾ, ਤੁਸੀਂ ਕੱਲ ਵੀਡੀਓ ਬਣਾਈ ਸੀ ਦਰਬਾਰ ਸਾਹਿਬ ਦੀ?
ਬਹੁਤ, ਚੁਪਹਿਰਾ ਸਾਹਿਬ ਦੀ ਵੀ ਬਣਾਈ, ਦਰਬਾਰ ਸਾਹਿਬ ਦੀ ਵੀ ਬਣਾਈ। ਹੁਣ ਤੁਹਾਨੂੰ ਪਾਵਾਂਗੇ ਵੀਡੀਓ। ਤੁਹਾਨੂੰ ਵੀਡੀਓ ਕੱਲ ਵੀ ਪਾਈ ਸੀ, ਬਣਾਈ ਸੀ, ਬਹੁਤ ਥੋੜੀ ਥੋੜੀ ਬਣਾਈ ਸੀ।
ਹੁਣ ਇਹ 'ਚ ਕੀ ਕੀ ਕੁਛ ਇਕੱਠਾ ਕਰ ਲਿਆ?
ਬਣਾਉਣੀ ਆਉਂਦੀ। ਹਾਂ, ਚੱਪਣ ਕੱਦੂ।
ਅੱਛਾ, ਚੱਪਣ।
2 ਕਿਲੋ ਹੋਣਗੇ ਇਹ। ਟੋਕਰੀ ਨਹੀਂ ਲਿਆਏ ਅਸੀਂ ਤਾਂ, ਐਵੇਂ ਬਸ ਧਾਰ ਕੱਢਣ ਆਏ ਸੀ ਤੇ ਇੱਧਰ ਗੇੜਾ ਕੱਢਣ ਆਏ।
ਗਿੱਲਾ ਗਿੱਲਾ ਹੋਇਆ ਪਿਆ ਸਾਰਾ। ਰਾਤ ਮੀਂਹ ਬਹੁਤ ਜ਼ਿਆਦਾ ਪਿਆ ਸੀ ਨਾ, ਇਸ ਕਰਕੇ। ਅਮਾ, ਆਹ ਕੀ ਚੀਜ਼ ਆ? ਭਿੰਡੀਆਂ ਨੇ ਨਾ ਇਹ?
ਇਹ ਭਿੰਡੀਆਂ ਵਿੱਚ ਛੋਲੂਆ ਹੋ ਗਿਆ।
ਹਾਂ, ਜਿਹੜਾ ਮਤਲਬ ਕਿ ਸਰਦੀਆਂ 'ਚ ਲਾਇਆ ਹੋਇਆ ਸੀ ਛੋਲੂਆ, ਉਹਦੇ ਵਿੱਚ ਬੀ ਰਹਿ ਗਏ ਸੀ, ਆਂਦੇ ਲੱਗੇ ਤੇ ਆ ਨਾਲ ਭਿੰਡੀ ਲੱਗੀ ਆ ਬਈ, ਠੀਕ ਆ। ਤੇ ਆਪਣੇ ਲੱਗਿਆ ਬੈਂਗਣੀ ਦੇ ਛੋਟੇ ਛੋਟੇ ਬੂਟੇ, ਠੀਕ ਆ। ਤੇ ਜਿਹੜੇ ਇੱਕ ਆ ਬੈਂਗਣੀ ਲੱਗੇ ਆ, ਇਹ ਮੇਰੇ ਖਿਆਲ ਨਾਲ ਮੰਮੀ ਕਿੰਨੇ ਟਾਈਮ ਪੁਰਾਣੇ ਆ?
ਇਹ ਸਾਲ ਪੁਰਾਣੀ ਆ।
ਸਾਲ ਤੋਂ ਉੱਪਰ ਹੀ ਹੋਊ ਮੈਨੂੰ ਲੱਗਦਾ। ਤੇ ਬਸ ਉਵੇਂ ਉਹਦੇ ਫਲ ਲੱਗੀ ਜਾਂਦਾ ਵਾ, ਨਾ ਅਸੀਂ ਤੋੜਦੇ ਆ ਕਿਉਂਕਿ ਇਹ ਸਾਈਡ ਤੇ ਆ, ਤੇ ਉਵੇਂ ਪੂਰਾ ਵਧੀਆ ਪ੍ਰੋਪਰ ਫਲ ਲੱਗਦੇ ਆ।
ਪਰ ਹੁਣ ਗਲੇ ਜਿਹੇ ਜਾਂਦੇ ਆ ਹੁਣ।
ਹੁਣ ਥੋੜੇ ਜਿਹੇ ਗਲ ਗਏ, ਖਣੀ ਬੁੱਢੇ ਹੋ ਗਏ ਸ਼ਾਇਦ, ਬੁੱਢੇ ਹੋ ਗਏ ਦਰਖਤ ਆਪਣੇ। ਹਾਂ, ਤੇ ਆਹ ਦਰਖਤ ਸੀਗਾ ਸਾਡੇ ਤਾਏ ਨੇ ਲਾਇਆ ਸੀ।
ਉਹ ਕਹਿੰਦਾ ਵੀ ਇੱਥੇ ਫੁੱਲ ਵੀ ਤਾਂ ਲਾਇਆ ਸੀਗਾ ਵੀ ਜਿਹੜੇ ਕੱਦੂ ਕਰੇਲੇ ਵੀ ਵੇਲਾਂ ਹੁੰਦੀਆਂ ਨਾ ਫਲ ਵਾਲੀਆਂ, ਇਹ ਜਦੋਂ ਜਾਨਵਰ ਫਿਰ ਫੁੱਲ ਤੇ ਫੁੱਲ ਬਹਿੰਦੇ, ਫਿਰ ਫਲ ਜ਼ਿਆਦਾ ਲੱਗਦਾ। ਇਸ ਲਈ ਆਲੇ ਦੁਆਲੇ ਫੁੱਲ ਜ਼ਰੂਰੀ ਆ।
ਹਾਂ, ਇਹ ਬਹੁਤ ਸੋਹਣਾ ਲੱਗਦਾ ਬੂਟਾ, ਪੀਲੇ ਪੀਲੇ ਫੁੱਲ। ਇੱਥੇ ਆਪਣੇ ਸਿਕਿਉਰਿਟੀ ਗਾਰਡ ਜੱਜ ਸਾਹਿਬ, ਸੌਰੀ, ਇੱਥੇ ਆਪਣੀ ਸਿਕਿਉਰਿਟੀ ਗਾਰਡ ਕਰ ਰਹੇ ਨੇ ਇੰਸਟਰਕਸ਼ਨ। ਹੈ ਨਾ? ਕੀ ਹੋ ਗਿਆ? ਕੀ ਲੱਭ ਰਹੀ ਆ? ਡਿੱਗ ਜੇਂਗੀ ਇੱਥੋਂ, ਚੱਕੂ ਕੌਣ? ਚੱਲ ਬੇਲਾ, ਆ ਜਾ ਤੂੰ ਵੀ, ਮੈਂ ਚੱਲੀ ਫਿਰ। ਆ ਜਾ, ਕਮ, ਆ ਜਾ, ਆ ਜਾ, ਆ ਜਾ, ਆ ਜਾ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ and. Thanks for watching, bye. ਤੇ ਲੜਦਾ ਵੀ ਇਹਦੇ ਨਾਲ ਹੀ ਆ।
ਅਮਾ, ਤੁਸੀਂ ਕੱਲ ਵੀਡੀਓ ਬਣਾਈ ਸੀ ਦਰਬਾਰ ਸਾਹਿਬ?
ਬਹੁਤ, ਚੁਪਹਿਰਾ ਸਾਹਿਬ ਦੀ ਵੀ ਬਣਾਈ, ਦਰਬਾਰ ਸਾਹਿਬ ਦੀ ਵੀ ਬਣਾਈ। ਹੁਣ ਤੁਹਾਨੂੰ ਪਾਵਾਂਗੇ ਵੀਡੀਓ, ਪਾਵਾਂਗੇ ਤੁਹਾਨੂੰ ਵੀਡੀਓ। ਕੱਲ ਵੀ ਪਾਈ ਸੀ, ਬਣਾਈ ਸੀ, ਬਹੁਤ ਥੋੜੀ ਥੋੜੀ ਬਣਾਈ ਸੀ।
ਹੁਣ ਇਹ ਚ ਕੀ ਕੀ ਕੁਛ ਇਕੱਠਾ ਕਰ ਲਿਆ?
ਬਣਾਉਣੀ ਆਉਂਦੀ। ਹਾਂ, ਚੱਪਣ ਕੱਦੂ।
ਅੱਛਾ, ਚੱਪਣ।
2 ਕਿਲੋ ਹੋਣਗੇ ਇਹ। ਟੋਕਰੀ ਨਹੀਂ ਲਿਆਏ ਅਸੀਂ ਤਾਂ, ਐਵੇਂ ਬਸ ਧਾਰ ਕੱਢਣ ਆਏ ਸੀ ਤੇ ਇੱਧਰ ਗੇੜਾ ਕੱਢਣ ਆਏ।
ਗਿੱਲਾ ਗਿੱਲਾ ਹੋਇਆ ਪਿਆ ਸਾਰਾ। ਰਾਤ ਮੀਂਹ ਬਹੁਤ ਜ਼ਿਆਦਾ ਪਿਆ ਸੀ ਨਾ, ਇਸ ਕਰਕੇ। ਅਮਾ, ਆਹ ਕੀ ਚੀਜ਼ ਆ? ਭਿੰਡੀਆਂ ਨੇ ਨਾ ਇਹ?
ਇਹ ਭਿੰਡੀਆਂ ਵਿੱਚ ਛੋਲੂਆ ਹੋ ਗਿਆ।
ਹਾਂ, ਜਿਹੜਾ ਮਤਲਬ ਕਿ ਸਰਦੀਆਂ 'ਚ ਲਾਇਆ ਹੋਇਆ ਸੀ ਛੋਲੂਆ, ਉਹਦੇ ਵਿੱਚ ਬੀ ਰਹਿ ਗਏ ਸੀ, ਆਂਦੇ ਲੱਗੇ ਤੇ ਆ ਨਾਲ ਭਿੰਡੀ ਲੱਗੀ ਆ ਬਈ। ਠੀਕ ਆ। ਤੇ ਆਪਣੇ ਲੱਗਿਆ ਬੈਂਗਣੀ ਦੇ ਛੋਟੇ ਛੋਟੇ ਬੂਟੇ, ਠੀਕ ਆ। ਤੇ ਜਿਹੜਾ ਇੱਕ ਆ ਬੈਂਗਣੀ ਲੱਗੇ ਆ, ਇਹ ਮੇਰੇ ਖਿਆਲ ਨਾਲ ਮੰਮੀ ਕਿੰਨੇ ਟਾਈਮ ਪੁਰਾਣੇ ਆ?
ਇਹ ਸਾਲ ਪੁਰਾਣੀ ਆ।
ਸਾਲ ਤੋਂ ਉੱਪਰ ਹੀ ਹੋਊ ਮੈਨੂੰ ਲੱਗਦਾ। ਤੇ ਬਸ ਉਵੇਂ ਉਹਦੇ ਫਲ ਲੱਗੀ ਜਾਂਦਾ ਵਾ, ਨਾ ਅਸੀਂ ਤੋੜਦੇ ਆ ਕਿਉਂਕਿ ਇਹ ਸਾਈਡ ਤੇ ਆ, ਤੇ ਉਵੇਂ ਪੂਰਾ ਵਧੀਆ ਪ੍ਰੋਪਰ ਫਲ ਲੱਗਦੇ ਆ।
ਪਰ ਹੁਣ ਗਲੇ ਜਿਹੇ ਜਾਂਦੇ ਆ ਹੁਣ।
ਹੁਣ ਥੋੜੇ ਜਿਹੇ ਗਲ ਗਏ, ਖਣੀ ਬੁੱਢੇ ਹੋ ਗਏ ਸ਼ਾਇਦ, ਬੁੱਢੇ ਹੋ ਗਏ ਦਰਖਤ ਆਪਣੇ। ਹਾਂ, ਤੇ ਆਹ ਦਰਖਤ ਸੀਗਾ ਸਾਡੇ ਤਾਏ ਨੇ ਲਾਇਆ ਸੀ।
ਉਹ ਕਹਿੰਦਾ ਵੀ ਇੱਥੇ ਫੁੱਲ ਵੀ ਤਾਂ ਲਾਇਆ ਸੀਗਾ ਵੀ ਜਿਹੜੇ ਕੱਦੂ ਕਰੇਲੇ ਦੀ ਵੇਲਾਂ ਹੁੰਦੀਆਂ ਨਾ ਫਲ ਵਾਲੀਆਂ, ਇਹ ਜਦੋਂ ਜਾਨਵਰ ਫਿਰ ਫੁੱਲ ਤੇ ਫੁੱਲ ਬਹਿੰਦੇ, ਫਿਰ ਫਲ ਜ਼ਿਆਦਾ ਲੱਗਦਾ। ਇਸ ਲਈ ਆਲੇ ਦੁਆਲੇ ਫੁੱਲ ਜ਼ਰੂਰੀ ਆ।
ਹਾਂ, ਇਹ ਬਹੁਤ ਸੋਹਣਾ ਲੱਗਦਾ ਬੂਟਾ, ਪੀਲੇ ਪੀਲੇ ਫੁੱਲ। ਇੱਥੇ ਆਪਣੇ ਸਿਕਿਉਰਿਟੀ ਗਾਰਡ ਜੱਜ ਸਾਹਿਬ, ਸੌਰੀ, ਇੱਥੇ ਨੇ ਇੰਸਟਰਕਸ਼ਨ ਹੈ ਨਾ। ਕੀ ਹੋ ਗਿਆ? ਕੀ ਲੱਭ ਰਹੀ ਆ? ਡਿੱਗ ਜਾਏਂਗੀ ਇੱਥੋਂ। ਚੱਕੂ ਕੌਣ? ਚੱਲ ਬੇਲਾ, ਆ ਜਾ ਤੂੰ ਵੀ, ਮੈਂ ਚੱਲੀ ਫਿਰ। ਆ ਜਾ, ਕਮ, ਆ ਜਾ, ਆ ਜਾ, ਆ ਜਾ, ਆ ਜਾ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ and. Thanks for watching, bye.